ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਗੁਰੂ ਕੇ ਪਿਆਰਿਓ, ਵਾਹਿਗੁਰੂ ਜੀ, ਜਿਹੜੀ ਮੇਰੀ ਅੱਜ ਦੀ ਵੀਡੀਓ ਆ, ਉਹ ਮੇਰੀ ਉਹਨਾਂ ਭੈਣਾਂ ਵਾਸਤੇ, ਮੇਰੀ ਉਹਨਾਂ ਬੱਚੀਆਂ ਵਾਸਤੇ ਆ ਵਾਹਿਗੁਰੂ ਜੀ, ਜਿਹੜੀ ਵਾਹਿਗੁਰੂ ਜੀ ਦਸਤਾਰ ਸਜਾਉਂਦੀਆਂ ਨੇ, ਪਰ ਉਹਦੇ ਨਾਲ ਨਾਲ ਵਾਹਿਗੁਰੂ ਜੀ ਜਾਂ ਤੇ ਬਹੁਤ ਮੇਕਅਪ ਕਰਦੀਆਂ ਨੇ, ਜਾਂ ਫਿਰ ਵਾਹਿਗੁਰੂ ਜੀ ਇਹ ਕਹਿ ਲਈਏ ਦਸਤਾਰ ਦੇ ਨਾਲ ਨਾਲ ਵਾਹਿਗੁਰੂ ਜੀ ਫਿਰ ਉਹ ਜਿਹੜੇ ਕੱਪੜੇ ਪਹਿਨਦੀਆਂ ਨੇ, ਉਹ ਇਸ ਤਰੀਕੇ ਦੇ ਹੁੰਦੇ ਨੇ ਕਿ ਮਤਲਬ ਵਾਹਿਗੁਰੂ ਜੀ ਬਹੁਤ ਸ਼ਰਮ ਆਉਂਦੀ ਹੈ ਕਈ ਵਾਰ ਵੇਖ ਕੇ। ਐਡਵਾਂਸਮੈਂਟ ਦੇ ਨਾਮ ਤੇ, ਮਾਡਰਨਾਈਜੇਸ਼ਨ ਦੇ ਨਾਮ ਤੇ, ਖੁੱਲੇ ਖਿਆਲਾਤ ਦੇ ਨਾਮ ਤੇ, ਪੜ੍ਹਾਈ ਦੇ ਨਾਮ ਤੇ ਵਾਹਿਗੁਰੂ ਜੀ ਇਹ ਚੀਜ਼ਾਂ ਸਵੀਕਾਰੀਆਂ ਨਹੀਂ ਜਾ ਸਕਦੀਆਂ। ਵਾਹਿਗੁਰੂ ਜੀ, ਮੇਰੀ ਬੇਨਤੀ ਹੈ ਸਾਰੀਆਂ ਭੈਣਾਂ ਨੂੰ, ਮੇਰੇ ਬੱਚੀਆਂ ਵਰਗੀਆਂ ਨੇ ਵਾਹਿਗੁਰੂ ਜੀ, ਆਪ ਜੀ ਨੂੰ ਹੱਥ ਜੋੜ ਕੇ ਬੇਨਤੀ ਹੈ, ਆਪ ਜੀ ਅਗਰ ਜਿਮ 'ਚ ਜਾਂਦੇ ਹੋ, ਉੱਥੇ ਐਕਸਰਸਾਈਜ਼ ਕਰਦੇ ਹੋ, ਪਲੀਜ਼ ਆਪਣੀ ਬਾਡੀ ਨੂੰ ਆਪ ਜੀ ਖੁਦ ਜਰਾ ਵਿਚਾਰੋ। ਗੁਰੂ ਗੋਬਿੰਦ ਸਿੰਘ ਜੀ ਮਹਾਰਾਜ ਸਾਹਮਣੇ ਨੇ, ਤੁਸੀਂ ਜਿੱਦਾਂ ਦੇ ਪੇਸ਼ ਹੋ ਰਹੇ ਹੋ, ਉਹਦੇ ਬਾਅਦ ਸ਼ਬਦ ਯੂਜ਼ ਕਰਦੇ ਹਾਂ, ਗੁਰਬਾਣੀ ਯੂਜ਼ ਕਰ ਰਹੇ ਹਾਂ, ਔਰ ਅਸੀਂ ਸ਼ੋਅ ਕੀ ਕਰ ਰਹੇ ਹਾਂ? ਕੀ ਅਸੀਂ ਆਪਣੀ ਬਾਡੀ ਨੂੰ ਨਹੀਂ ਸ਼ੋਅ ਕਰ ਰਹੇ? ਤੁਸੀਂ ਖੁਦ ਵੀ ਜਾਣਦੀਆਂ ਜੇ ਕਿ ਤੁਸੀਂ ਜੋ ਪੋਸਟ ਕਰ ਰਹੀਆਂ ਜੇ, ਇਹ ਬਿਲਕੁਲ ਸਹੀ ਕੰਟੈਂਟ ਨਹੀਂ ਹੈ। ਵਾਹਿਗੁਰੂ ਜੀ, ਅਗਰ ਇਹ ਕੰਮ ਕਰਨੇ ਨੇ ਤਾਂ ਦਸਤਾਰ ਆਪਾਂ ਨਾ ਹੀ ਜਿਹੜਾ ਸਿਰ ਤੇ ਸਜਾਈਏ। ਦੂਸਰੀ ਬੇਨਤੀ ਇਹ ਵੇ ਵਾਹਿਗੁਰੂ ਜੀ, ਜੋ ਮਰਿਆਦਾ ਹੈ ਉਹ ਵੀ ਸਾਨੂੰ ਪੜਨ ਦੀ ਲੋੜ ਆ। ਅਸੀਂ ਕੇਵਲ ਗਾਣੇ ਲਗਾ ਕੇ ਜਾਂ ਫਿਰ ਇੱਧਰ ਉੱਧਰ ਵਿਚਰ ਕੇ, ਕੇਵਲ ਦੁਮਾਲਾ ਸਜਾ ਕੇ ਇਹ ਸੋਚਦੇ ਹਾਂ, ਦਸਤਾਰ ਸਜਾ ਕੇ, ਕਿ ਅਸੀਂ ਸਿੱਖੀ ਨੂੰ ਪ੍ਰਮੋਟ ਕਰ ਰਹੇ ਹਾਂ। ਨਹੀਂ ਵਾਹਿਗੁਰੂ ਜੀ, ਇਹ ਤੇ ਉਹੀ ਗੱਲ ਹੋ ਗਈ, ਗੁਰੂ ਪਾਤਸ਼ਾਹ ਦੇ ਵੀ ਬਚਨ ਹੈਗੇ ਨੇ ਕਿ ਅਗਰ ਕੋਈ ਬਾਹਰੋਂ ਕੇਵਲ ਭੇਖ ਧਾਰਨ ਕਰ ਲੇ ਔਰ ਅੰਦਰੋਂ ਉਹਦੇ ਸਿੱਖੀ ਹੈ ਹੀ ਨਹੀਂ, ਗੁਰਬਾਣੀ ਨਹੀਂ ਹੈ, ਨਿਤਨੇਮ ਨਹੀਂ ਹੈ ਵਾਹਿਗੁਰੂ ਜੀ, ਤੇ ਫਿਰ ਉਹ ਬਿਲਕੁਲ ਬੇਕਾਰ ਹੈ ਮਹਾਰਾਜ। ਤੇ ਵਾਹਿਗੁਰੂ ਜੀ ਬਾਣੀ ਦੇ ਵਿੱਚ ਇੱਥੋਂ ਤੱਕ ਕਹਿੰਦੇ ਨੇ ਕਿ ਜਿਹਦੇ ਅੰਦਰ ਗੁਰੂ ਦੇ ਲਈ ਪਿਆਰ ਹੈ, ਉਹ ਬਾਹਰ ਵੀ ਤੇ ਆਏਗਾ। ਅਗਰ ਉਹ ਪਿਆਰ ਬਾਹਰ ਆ ਰਿਹਾ ਹੈ ਤੇ ਉਹ ਇਸ ਰੂਪ 'ਚ ਆਏਗਾ, ਉਹ ਤੇ ਹੋਰ ਸਾਦਗੀ ਹੋ ਜਾਣੀ ਚਾਹੀਦੀ ਹੈ। ਜਿਨ੍ਹਾਂ ਦੇ ਅੰਦਰ ਵਾਹਿਗੁਰੂ ਜੀ ਗੁਰੂ ਮਹਾਰਾਜ ਦਾ ਪ੍ਰੇਮ ਚੱਲਦਾ ਆ, ਜਿਨ੍ਹਾਂ ਦੇ ਅੰਦਰ ਬਾਣੀ ਚੱਲਦੀ, ਉਹ ਤੇ ਹੋਰ ਸਾਦਗੀ 'ਚ ਹੋ ਜਾਂਦੇ ਨੇ, ਸਿੰਪਲ ਰਹਿੰਦੇ ਨੇ। ਭਾਵ ਕਿ ਸਿੱਖੀ ਸਰੂਪ ਜੋ ਅਸੀਂ ਵਾਹਿਗੁਰੂ ਜੀ ਅੱਜ ਬਣਾ ਦਿੱਤਾ ਆ, ਫਿਕਰ ਕਿਸ ਗੱਲ ਦੀ ਆ ਕਿ ਆਉਣ ਵਾਲੇ ਸਮੇਂ 'ਚ ਹੋਰ ਬੱਚੀਆਂ ਜੋ ਦਸਤਾਰਾਂ ਸਜਾਉਣਗੀਆਂ, ਅਸੀਂ ਉਹਨਾਂ ਨੂੰ ਜਿੰਨਾ ਮਰਜ਼ੀ ਸਮਝਾ ਲਈਏ, ਉਹਨਾਂ ਨੇ ਇਹਨਾਂ ਕੁੜੀਆਂ ਨੂੰ ਵੀ ਵੇਖਣਾ ਹੈ ਤੇ ਕਹਿਣਾ ਆ ਇਹ ਇਹ ਵੀ ਤੇ ਕਰਦੀਆਂ ਸੀ ਤੇ ਅਸੀਂ ਕਿਉਂ ਨਹੀਂ ਕਰ ਸਕਦੇ। ਵਾਹਿਗੁਰੂ ਜੀ, ਅਸੀਂ ਗਲਤ ਕਿੱਥੇ ਹੁੰਨੇ ਆ, ਕਿੱਥੇ ਨਹੀਂ ਹੁੰਦੇ, ਇਹ ਸਭ ਸਭ ਤੋਂ ਪਹਿਲੇ ਸਾਨੂੰ ਖੁਦ ਪਤਾ ਚੱਲ ਜਾਂਦਾ ਹੈ। ਤੇ ਸਾਨੂੰ ਲੋੜ ਹੈ ਕਿ ਅਸੀਂ ਵੱਡਿਆਂ ਦੀਆਂ ਗੱਲਾਂ ਮੰਨੀਏ, ਆਪਣੇ ਇਤਿਹਾਸ ਨੂੰ ਪੜ੍ਹੀਏ, ਇਤਿਹਾਸ 'ਚ ਕਿੱਥੇ ਵਾਹਿਗੁਰੂ ਜੀ ਇਦਾਂ ਦਾ ਜ਼ਿਕਰ ਹੈ। ਔਰ ਜਿਹੜਾ ਸਿੱਖੀ ਸਰੂਪ ਹੈ, ਬਾਣੀ ਹੈ, ਬਾਣਾ ਹੈ, ਵਾਹਿਗੁਰੂ ਜੀ ਸੇਵਾ ਹੈ, ਸਿਮਰਨ ਹੈ, ਇਹ ਸਭ ਕੁਝ ਵਾਹਿਗੁਰੂ ਜੀ ਕਦੀ ਵੀ ਪੁਰਾਣਾ ਔਰ ਨਿਆ ਨਹੀਂ ਹੁੰਦਾ। ਇਹ ਕਦੇ ਵੀ ਵਾਹਿਗੁਰੂ ਜੀ ਐਡਵਾਂਸਮੈਂਟ ਜਾਂ ਦਿਖਾਵੇ ਦੀ ਨਹੀਂ ਗੱਲ ਹੁੰਦੀ। ਆਪਾਂ ਕੋਸ਼ਿਸ਼ ਕਰੀਏ ਜਿੰਨਾ ਹੋ ਸਕਦਾ ਹੈ ਆਪਾਂ ਇਦਾਂ ਦੇ ਕੱਪੜੇ ਵੀਅਰ ਕਰੀਏ ਜਿਹਦੇ ਨਾਲ ਵਾਹਿਗੁਰੂ ਜੀ ਭੜਕੀਲਾਪਨ ਜਾਂ ਕਿਸੇ ਦੇ ਮਨ ਦੇ ਅੰਦਰ ਕੋਈ ਵਾਸ਼ਨਾ ਪ੍ਰਗਟ ਨਾ ਹੋਵੇ, ਕਿਉਂਕਿ ਸਾਡੀ ਬੱਚੀਆਂ ਜਦੋਂ ਇਦਾਂ ਕਰ ਰਹੀਆਂ ਨੇ, ਭਾਵੇਂ ਉਹ ਕਿਸੇ ਜਗ੍ਹਾ ਤੋਂ ਵੀ ਨੇ, ਦੇਸ਼ਾਂ 'ਚ ਨੇ, ਵਿਦੇਸ਼ਾਂ 'ਚ ਨੇ, ਤੇ ਵਾਹਿਗੁਰੂ ਜੀ ਦੁੱਖ ਸਾਨੂੰ ਵੀ ਬਹੁਤ ਹੁੰਦਾ, ਕਿਉਂਕਿ ਦਸਤਾਰ ਤੇ ਸਾਂਝੀ ਹੈ ਸਭ ਦੀ। ਤੇ ਇਸ ਕਰਕੇ ਵਾਹਿਗੁਰੂ ਜੀ ਮੇਰੀ ਸਾਰਿਆਂ ਨੂੰ ਬੇਨਤੀ ਹੈ, ਕੋਈ ਗੱਲ ਮੇਰੀ ਅਗਰ ਗੁਰਮਤ ਤੋਂ ਬਾਹਰ ਕਹੀ ਗਈ ਹੋਏ ਤੇ ਮੈਂ ਪਹਿਲੇ ਹੀ ਦੋਨੋਂ ਹੱਥ ਜੋੜ ਕੇ ਮੁਆਫੀ ਮੰਗ ਲੈਂਦੀ ਹਾਂ। ਕਮੀਆਂ ਸਭ 'ਚ ਹੁੰਦੀਆਂ ਨੇ ਵਾਹਿਗੁਰੂ ਜੀ, ਲੇਕਿਨ ਅਸੀਂ ਰੋਜ਼ ਸਿੱਖੀਏ, ਇਹੀ ਸਿੱਖ ਦਾ ਕਰਮ ਹੁੰਦਾ ਹੈ। ਦਾਸ 'ਚ ਵੀ ਹੈਗੀਆਂ ਨੇ, ਤੇ ਅਸੀਂ ਜਦੋਂ ਵਿਚਰਦੇ ਹਾਂ, ਸਤਸੰਗ 'ਚ ਜਾਂਦੇ ਹਾਂ ਜਾਂ ਵਾਹਿਗੁਰੂ ਜੀ ਅਸੀਂ ਗੁਰਬਾਣੀ ਪੜ੍ਹਦੇ ਹਾਂ, ਅਸੀਂ ਰੋਜ਼ ਸਿੱਖਦੇ ਹਾਂ। ਸੋ ਹੁਣ ਵੀ ਸਾਨੂੰ ਸਿੱਖਣਾ ਚਾਹੀਦਾ ਆ ਔਰ ਮੁੜ ਕੇ ਆਪਣੀ ਜੜ੍ਹਾਂ ਵੱਲ ਨੂੰ ਆਉਣਾ ਚਾਹੀਦਾ। ਐਸੀ ਵਿਰਾਸਤ ਦਈਏ ਵਾਹਿਗੁਰੂ ਜੀ ਕਿ ਆਉਣ ਵਾਲੇ ਸਮੇਂ 'ਚ ਬੱਚੀਆਂ ਸਾਨੂੰ ਵੇਖਣ ਤੇ ਉਹ ਵਾਹਿਗੁਰੂ ਜੀ ਸਹੀ ਰਾਹ ਤੇ ਤੁਰਨ, ਕੋਈ ਸਿੱਖੀ ਸਰੂਪ ਦਾ ਕੁਝ ਹੋਰ ਹੀ ਮਤਲਬ ਨਾ ਨਿਕਲ ਜਾਏ। ਤੇ ਵਾਹਿਗੁਰੂ ਜੀ ਇੰਨੀ ਕੁ ਬੇਨਤੀ ਮੇਰੀ ਪ੍ਰਵਾਨ ਕਰਨੀ। ਪਲੀਜ਼ ਉਹਨਾਂ ਸਾਰਿਆਂ ਨੂੰ ਸ਼ੇਅਰ ਕਰੋ ਜਿਨ੍ਹਾਂ ਨੂੰ ਆਪ ਜੀ ਨੂੰ ਲੱਗਦਾ ਆ ਕਿ ਇਸ ਵੀਡੀਓ ਨੂੰ ਭੇਜਣ ਦੀ ਜ਼ਰੂਰਤ ਹੈ, ਪਲੀਜ਼ ਸ਼ੇਅਰ ਕਰੋ। ਔਰ ਮੇਰੀ ਸਾਰੀਆਂ ਬੱਚੀਆਂ ਨੂੰ, ਭੈਣਾਂ ਨੂੰ ਬੇਨਤੀ ਆ ਕਿ ਵੱਧ ਤੋਂ ਵੱਧ ਪ੍ਰਚਾਰ ਕਰਨਾ ਹੈ ਤੇ ਆਪ ਜੀ ਪਹਿਲੇ ਨਾਮ ਸਿਮਰਨ, ਗੁਰਬਾਣੀ, ਗੁਰਬਾਣੀ ਦਾ ਅਣਮੁੱਲਾ ਖਜ਼ਾਨਾ ਹੈ ਸਾਡੇ ਕੋਲ, ਉਹਦੇ ਤੇ ਅਸੀਂ ਵਿਚਾਰ ਕਰੀਏ, ਉਹਦਾ ਉਸ ਜੋ ਸਾਡੀ ਵਿਰਾਸਤ ਹੈ ਵਾਹਿਗੁਰੂ ਜੀ, ਉਹਦੀ ਅਸੀਂ ਜਿਹੜੀ ਆ ਅੱਗੇ ਪ੍ਰਚਾਰ ਦੇ ਵਿੱਚ ਜਾਈਏ, ਅਸੀਂ ਕੇਵਲ ਬਾਹਰੋਂ ਦਿਖਾਵਾ ਨਾ ਕਰੀਏ। ਇਹ ਵਾਹਿਗੁਰੂ ਜੀ ਜਿਹੜੀ ਦਸਤਾਰ ਹੈ, ਅਗਰ ਅਸੀਂ ਚੁੰਨੀ ਵੀ ਲੈ ਲਾਂਗੇ, ਅਸੀਂ ਕੇਸਕੀ ਵੀ ਸਜਾ ਲਾਂਗੇ ਵਾਹਿਗੁਰੂ ਜੀ, ਤਾਂ ਵੀ ਵਾਹਿਗੁਰੂ ਜੀ ਉਹ ਠੀਕ ਹੈ। ਅਗਰ ਦਸਤਾਰ ਹੀ ਸਜਾਣੀ ਹੈ ਤੇ ਜ਼ਿੰਮੇਵਾਰੀ ਹੋਰ ਜ਼ਿਆਦਾ ਵੱਧ ਜਾਂਦੀ ਹੈ। ਉਮੀਦ ਹੈ ਵਾਹਿਗੁਰੂ ਜੀ ਆਪ ਮੇਰੀ ਜਿਹੜੀ ਗੱਲ ਹੈ ਉਹ ਸਮਝਣਾ ਕਰੋਗੇ, ਮੇਰਾ ਦਰਦ ਸਮਝੋਗੇ। ਤੇ ਮੈਂ ਕਿਸੇ ਨੂੰ ਕੋਈ ਟੌਂਟ ਨਹੀਂ ਕਰ ਰਹੀ, ਮੈਂ ਫਿਰ ਕਹਿ ਰਹੀ ਹਾਂ ਭੁੱਲਾਂ ਸਭ ਤੋਂ ਹੁੰਦੀਆਂ ਨੇ, ਭੁੱਲਣ ਅੰਦਰ ਸਭ ਕੋ ਅਭੁੱਲ ਗੁਰੂ ਕਰਤਾਰ। ਸੋ ਵਾਹਿਗੁਰੂ ਜੀ ਗੁਰੂ ਪਾਤਸ਼ਾਹ ਬਖਸ਼ਣਹਾਰ ਨੇ, ਤੇ ਮੇਰੀ ਬੇਨਤੀ ਹੈ ਇਸ ਸਭ ਬੱਚੀਆਂ ਨਾਲ ਸ਼ੇਅਰ ਕਰੋ ਵੀਡੀਓ, ਤਾਂ ਕਿ ਵੱਧ ਤੋਂ ਵੱਧ ਸਾਡੀਆਂ ਜਿਹੜੀਆਂ ਬੱਚੀਆਂ ਨੇ, ਭੈਣਾਂ ਨੇ, ਉਹ ਮੁੜ ਕੇ ਫੇਰ ਵਾਹਿਗੁਰੂ ਜੀ ਸਹੀ ਰਸਤੇ ਤੇ ਆ ਜਾਣ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।